ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਲ ਕਲ ਵਾਲੀ ਕਾਮ ਮਦ ਮਨੁਆ ਪੀਵਣ ਹਾਰ। ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਅਹੰਕਾਰ। ਮਜਲਸ ਕੂੜੇ ਲੱਭਦੀ ਪੀ ਪੀ ਹੋਏ ਖੁਆਰ। ਇਸ ਯੁੱਗ ਦੇ ਮਾਲਕ, ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਕਤ ਦੀ ਰੂਪ ਰੇਖਾ ਖਿੱਚਦਾ ਹੋਇਆ ਇਹ ਮਹਾਵਾਕ, ਇਹ ਮਹਾ ਸੰਦੇਸ਼, ਇਹ ਮਹਾਨ ਉਪਦੇਸ਼। ਮਨੁੱਖ ਦੇ ਦਿਲ ਦਿਮਾਗ ਦੇ ਉੱਤੇ ਜਦ ਵੀ ਪ੍ਰਭਾਵ ਪੈਂਦਾ ਹੈ ਮਾਹੌਲ ਦਾ, ਵਾਤਾਵਰਣ ਦਾ, ਸਮੇਂ ਦਾ, ਮੌਸਮ ਦਾ, ਸਰੀਰ ਪ੍ਰਭਾਵਿਤ ਹੁੰਦਾ ਹੈ ਮੌਸਮ ਤੋਂ, ਮਨ ਪ੍ਰਭਾਵਿਤ ਹੁੰਦਾ ਹੈ ਬੈਰੂਨੀ ਮਾਹੌਲ ਤੋਂ। ਇੱਕ ਘਰ ਦੇ ਵਿੱਚ ਕੋਈ ਮਨੁੱਖ ਚਲਾਣਾ ਕਰ ਗਿਆ, ਲਾਸ਼ ਪਈ ਹੈ, ਚਾਰੋਂ ਪਾਸੇ ਰੁਦਨ ਹੋ ਰਿਹਾ ਹੈ, ਪਰ ਕੋਈ ਖੁਸ਼ ਖਰਮ ਮਨੁੱਖ, ਖੁਸ਼ ਤਬੀਅਤ ਮਨੁੱਖ ਕਿਸੇ ਕਾਰਨਵਸ਼ ਅਗਰ ਉਸ ਘਰ ਦੇ ਪ੍ਰਵੇਸ਼ ਕਰੇ, ਆਪਣੇ ਹਾਸੇ ਨੂੰ ਪ੍ਰਗਟ ਨਹੀਂ ਕਰ ਸਕੇਗਾ। ਉਸ ਦੀਆਂ ਵੀ ਅੱਖਾਂ ਛਲਕ ਉੱਠਣਗੀਆਂ। ਉਹ ਜੋ ਬਹੁਤੇ ਮਨੁੱਖ ਅੱਖਾਂ ਛਲਕਾ ਰਹੇ ਨੇ, ਹੰਝੂ ਵਗ ਰਹੇ ਨੇ, ਇਹਨਾਂ ਬਾਹਰ ਦੇ ਹੰਝੂਆਂ ਦਾ ਇਤਨਾ ਪ੍ਰਭਾਵ ਹੈ ਕਿ ਇੱਥੇ ਮਨੁੱਖ ਹੱਸ ਨਹੀਂ ਸਕੇਗਾ। ਇੱਕ ਵਿਆਹ ਸ਼ਾਦੀ ਦਾ ਘਰਾਨਾ ਹੈ, ਸਿਹਰੇ ਸਜਾਏ ਜਾ ਰਹੇ ਨੇ, ਮੰਗਲ ਗੀਤ ਗਾਏ ਜਾ ਰਹੇ ਨੇ, ਮੰਗਲ ਧੁਨੀਆਂ ਵੱਜ ਰਹੀਆਂ ਨੇ, ਸੁੰਦਰ ਬਸਤਰਾਂ ਨਾਲ ਬਰਾਤੀ ਸਜੇ ਹੋਏ ਨੇ, ਸੁੰਦਰ ਪਕਵਾਨ ਨਾਲ ਚਾਰੋਂ ਪਾਸੇ ਦਾ ਵਾਤਾਵਰਣ ਸੁਗੰਧਿਤ ਹੈ, ਮਹਿਕ ਡੁੱਲ ਰਹੀ ਹੈ।
ਐਸੇ ਮਾਹੌਲ ਵਿੱਚ ਅਗਰ ਕੋਈ ਗਮਗੀਨ ਮਨੁੱਖ ਆਪਣੀ ਅੱਖਾਂ ਤੋਂ ਹੰਝੂ ਕੱਢਣਾ ਚਾਹੇ, ਨਹੀਂ ਕੱਢ ਸਕੇਗਾ। ਵਾਤਾਵਰਣ ਨੇ ਪ੍ਰੇਰਨਾ ਹੈ, ਮਾਹੌਲ ਨੇ ਅਸਰ ਪਾਣਾ ਹੈ। ਮੌਸਮ ਦਾ ਅਸਰ ਤਨ ਤੇ ਪੈਂਦਾ ਹੈ। ਸੀਤ ਲਹਿਰ ਚੱਲ ਰਹੀ ਹੈ, ਮਨ ਪ੍ਰਭਾਵਿਤ ਹੁੰਦਾ ਹੈ। ਲੂ ਚੱਲ ਰਹੀ ਹੈ, ਮਨ ਤਨ ਪ੍ਰਭਾਵਿਤ ਹੁੰਦਾ ਹੈ। ਮੌਸਮ ਖਿਜ਼ਾਂ ਹੈ ਜਾਂ ਮੌਸਮ ਬਹਾਰ ਹੈ, ਸਰੀਰ ਲਾਜ਼ਮੀ ਅੰਦੋਲਿਤ ਹੁੰਦਾ ਹੈ, ਲਾਜ਼ਮੀ ਪ੍ਰਭਾਵਿਤ ਹੁੰਦਾ ਹੈ। ਖੁਸ਼ੀ ਦਾ ਘਰਾਨਾ ਹੈ ਜਾਂ ਮੌਤ ਦਾ ਘਰ ਹੈ, ਬਾਜ਼ਾਰ ਹੈ ਜਾਂ ਸ਼ਮਸ਼ਾਨ ਘਾਟ ਹੈ, ਮਨੁੱਖ ਦਾ ਮਨ ਇਸ ਸਾਰੇ ਮਾਹੌਲ ਤੋਂ ਪ੍ਰਭਾਵਿਤ ਹੁੰਦਾ ਹੈ। ਕੁਸੰਗਤ ਹੈ, ਸਤ ਸੰਗਤ ਹੈ, ਹੋ ਹੀ ਨਹੀਂ ਸਕਦਾ ਕਿ ਮਨ ਪ੍ਰਭਾਵਿਤ ਨਾ ਹੋਵੇ। ਜੈਸੇ ਅਸਹਿ ਸਰਦੀ ਹੋਵੇ, ਬਹੁਤ ਸੀਤ ਲਹਿਰ ਹੋਵੇ, ਤਾਂ ਉਸ ਤੋਂ ਬਚਣ ਦਾ ਅਸੀਂ ਉਪਰਾਲਾ ਕਰਦੇ ਹਾਂ। ਲੂ ਚੱਲ ਰਹੀ ਹੈ, ਗਰਮੀ ਸੀਮਾ ਤੋਂ ਅਗਾਂਹ ਟੱਪ ਗਈ ਹੈ, ਅਸੀਂ ਸਰੀਰ ਨੂੰ ਸੁਰੱਖਿਅਤ ਰੱਖਣ ਲਈ ਉਪਰਾਲੇ ਕਰਦੇ ਹਾਂ, ਉੱਦਮ ਕਰਦੇ ਹਾਂ। ਇਸ ਤਰ੍ਹਾਂ ਹੀ ਆਦਿ ਕਾਲ ਤੋਂ ਅਵਤਾਰੀ ਪੁਰਸ਼ ਕਹਿੰਦੇ ਰਹੇ ਨੇ, ਜਿੱਥੇ ਮਨ ਤੇ ਬੁਰਾ ਪ੍ਰਭਾਵ ਪਵੇ, ਜਿੱਥੇ ਮਨ ਢਹਿੰਦੀ ਕਲਾ ਚਲਾ ਜਾਵੇ, ਉਸ ਮਾਹੌਲ ਦੇ ਪ੍ਰਭਾਵ ਤੋਂ ਬਚਣ ਦਾ ਉਪਰਾਲਾ ਕਰੋ। ਤੋ ਕੁਸੰਗਤ ਤੋਂ ਬਚਣ ਦਾ ਉਪਰਾਲਾ ਹੈ ਸਤਸੰਗ। ਅਪਵਿੱਤਰ ਮਾਹੌਲ ਤੋਂ ਬਚਣ ਦਾ ਇੱਕੋ ਇੱਕ ਵਸੀਲਾ ਹੈ ਪਵਿੱਤਰ ਵਾਤਾਵਰਣ, ਪਵਿੱਤਰ ਮਾਹੌਲ। ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਐਸਾ ਹੋਵੇ ਕਿ ਪਵਿੱਤਰ ਥਾਂ ਕੋਈ ਲੱਭੇ ਹੀ ਨਾ ਤੇ ਚਾਰੋਂ ਪਾਸੇ ਹੀ ਅਪਵਿੱਤਰਤਾ ਹੋਵੇ। ਐਸੇ ਦੌਰ ਦੇ ਵਿੱਚ ਮਨੁੱਖ ਆਪਣੇ ਮਨ ਨੂੰ ਕਿਸ ਤਰ੍ਹਾਂ ਬਚਾਵੇ? ਇਕਬਾਲ ਨੇ ਵੀ ਕਹਿ ਦਿੱਤਾ ਹੈ, ਦਰਮਿਆਨ ਕਾਰ ਦਰਿਆ ਤਖਤਾ ਬਦਮ ਕਰਦਾ ਅਮੀ, ਬਾਜ਼ ਮੀ ਗੋਇਨ ਕੇ ਦਾਮਨ ਤਰ ਮਕੁਨ ਹੁਸ਼ਿਆਰ ਬਾਸ਼। ਤੂੰ ਲੱਕੜ ਦੇ ਤਖਤੇ ਨਾਲ ਮੈਨੂੰ ਰੱਸਿਆਂ ਨਾਲ ਬੰਨ੍ਹ ਦਿੱਤਾ ਔਰ ਦਰਿਆ ਦੇ ਸੁੱਟ ਦਿੱਤਾ। ਉੱਪਰੋਂ ਕਹਿ ਰਹੇ ਹੈ, ਡੁੱਬ ਨਾ, ਭਿੱਜੀ ਨਾ, ਗਿੱਲਾ ਨਾ ਹੋਵੇ। ਤੂੰ ਮੈਂ ਕਿਸ ਤਰ੍ਹਾਂ ਬਚਾਵਾਂ, ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਵਾਂ? ਇਹ ਜੋ ਮਾਹੌਲ ਹੈ, ਇਹ ਜੋ ਯੁੱਗ ਹੈ, ਇਹ ਜੋ ਬਾਹਰ ਦੀ ਹਾਲਤ ਹੈ, ਇਸ ਨੂੰ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਨਾਮ ਦਿੱਤਾ ਹੈ ਕਲਯੁਗ।
ਤੇ ਕਲਯੁਗ ਨੂੰ ਗੁਰੂ ਨਾਨਕ ਕਹਿੰਦੇ ਨੇ ਕਲਾਲੀ, ਤੇ ਕਲਾਲੀ ਤੋਂ ਮੁਰਾਦ ਆਉਂਦਾ ਹੈ ਸ਼ਰਾਬ ਬਣਾ ਕੇ ਵੇਚਣ ਵਾਲਾ, ਜੋ ਸਵੈਮ ਬਣਾਉਂਦਾ ਹੈ, ਵੇਚਦਾ ਹੈ, ਕਲਾਲ। ਪੁਰਾਣਾ ਸ਼ਬਦ ਸਾਡੇ ਦੇਸ਼ ਦੇ ਵਿੱਚ ਸ਼ਰਾਬ ਬਣਾ ਕੇ ਵੇਚਣ ਵਾਲਿਆਂ ਨੂੰ ਕਲਾਲ ਕਹਿੰਦਾ ਹੈ, ਕਲਾਲ। ਮਹਾਰਾਜ ਕਹਿੰਦੇ ਨੇ ਇਹ ਯੁੱਗ ਕਲਾਲ ਹੈ, ਇਹ ਯੁੱਗ ਹੀ ਕਲਾਲ ਹੈ, ਇਹ ਕਲਯੁਗ ਹੀ ਕਲਾਲ ਹੈ। ਅਗਰ ਇਹ ਕਲਾਲ ਹੈ ਤਾਂ ਫਿਰ ਇਹ ਕਿਹੜੀ ਸ਼ਰਾਬ ਬਣਾਉਂਦਾ ਹੈ ਔਰ ਕਿਹੜੀ ਸ਼ਰਾਬ ਵੇਚਦਾ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਸ਼ਬਦ ਉਚਾਰਨ ਕੀਤਾ ਹੈ, ਇਸ ਦਾ ਸਿਰਲੇਖ ਇੰਜ ਹੈ, ਸ਼ਲੋਕ ਮਰਦਾਨਾ ਮਹੱਲਾ ਪਹਿਲਾ। ਮਹੱਲੇ ਪਹਿਲੇ ਤੋਂ ਮੁਰਾਦ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਵਾਕ ਹੈ, ਪਹਿਲੇ ਪਾਤਸ਼ਾਹ ਦਾ ਹੈ। ਸ਼ਲੋਕ ਮਰਦਾਨਾ, ਪਰ ਇਹ ਸ਼ਬਦ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ, ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਾਥੀ ਸੀ। ਦੇਖਣ ਨੂੰ ਤੇ ਵਿਚਾਰੀਏ ਸੇਵਕ ਸੀ, ਸ਼ਿਸ਼ ਸੀ, ਪਰ ਗੁਰੂ ਨਾਨਕ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ, ਭਾਈ ਮਰਦਾਨਾ। ਭਰਾ ਦਾ ਰਿਸ਼ਤਾ ਬੜਾ ਗੂੜਾ ਰਿਸ਼ਤਾ ਹੁੰਦਾ ਹੈ, ਔਰ ਜੋ ਗੁਰੂ ਦਾ ਭਰਾ ਹੈ, ਗੁਰੂ ਨਾਨਕ ਦਾ ਭਰਾ ਹੈ, ਭਾਈਚਾਰਾ ਬਣ ਗਿਆ ਗੁਰੂ ਨਾਲ, ਇਹ ਤੇ ਬਹੁਤ ਵੱਡੀ ਪਦਵੀ ਪ੍ਰਾਪਤ ਹੋ ਗਈ। ਤੋ ਸਿੱਖ ਜਗਤ ਦੇ ਵਿੱਚ ਭਾਈ ਸਾਹਿਬ ਇੱਕ ਧਾਰਮਿਕ ਪਦਵੀ ਹੈ। ਗੁਰੂ ਨਾਲ ਭਾਈਚਾਰਾ ਹੋ ਗਿਆ ਹੈ। ਹੁਣ ਭਾਈਚਾਰਾ ਗੁਰੂ ਨਾਨਕ ਨਾਲ ਹੈ, ਹੁਣ ਭਾਈਚਾਰਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ, ਹੁਣ ਭਾਈਚਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਹੈ। ਇਸ ਭਾਈਚਾਰੇ ਨੂੰ ਬੜੇ ਸਨਮਾਨ ਨਾਲ ਸਿੱਖ ਜਗਤ ਦੇ ਆਦਿ ਕਾਲ ਤੋਂ ਦੇਖਿਆ ਜਾ ਰਿਹਾ ਹੈ, ਔਰ ਅੱਜ ਵੀ ਅਸੀਂ ਚੋਟੀ ਦੇ ਧਾਰਮਿਕ ਮਨੁੱਖ ਨੂੰ ਭਾਈ ਸਾਹਿਬ ਕਰਕੇ ਬੁਲਾਉਂਦੇ ਹਾਂ। ਮਰਦਾਨੇ ਨੂੰ ਸਤਿਗੁਰ ਭਾਈ ਸਾਹਿਬ ਕਰਕੇ ਬੁਲਾਉਂਦੇ ਨੇ। ਜਦ ਭਾਈਚਾਰਾ ਹੈ, ਇਤਨੀ ਨੇੜਤਾ ਹੈ, ਤਾਂ ਨੇੜਤਾ ਦੇ ਵਿੱਚ ਕੋਈ ਰਾਜ਼ ਨਹੀਂ ਆਉਂਦੇ। ਕਹਿੰਦੇ ਨੇ ਮਨੁੱਖ ਉੱਥੇ ਛੁਪਾ ਕੇ ਰੱਖਣਾ ਚਾਹੁੰਦਾ ਹੈ, ਚੱਦਰ ਪਰਦਾ ਪਾਣਾ ਚਾਹੁੰਦਾ ਹੈ, ਜਿੱਥੇ ਕੁਝ ਓਪਰਾਪਣ ਹੈ। ਛੁਪਾਣਾ ਹੀ ਇਸ ਗੱਲ ਦਾ ਸਬੂਤ ਹੈ, ਜੋ ਕੁਝ ਵੀ ਸਾਹਮਣੇ ਹੈ ਸਭ ਬੇਗਾਨਾ ਹੈ, ਸਭ ਓਪਰਾ ਹੈ। ਹਰ ਮਨੁੱਖ ਆਪਣੇ ਆਪਣੇ ਪਰਦੇ ਚੁੱਕੀ ਫਿਰਦਾ ਹੈ ਔਰ ਹਰ ਮਨੁੱਖ ਬੁਰਕੇ ਦੇ ਚ ਹੈ।
ਕਿਧਰੇ ਕਿਧਰੇ ਇਹ ਆਪਣਾ ਬੁਰਕਾ ਉਤਾਰਦਾ ਹੈ ਜਦ ਦੇਖਦਾ ਹੈ ਆਪਣਾ ਹੈ, ਇਹ ਆਪਣਾ ਘਰ ਹੈ, ਇਹ ਆਪਣੇ ਨੇ, ਇਹਨਾਂ ਨੂੰ ਮੇਰੀ ਅਸਲੀਅਤ ਦਾ ਪਤਾ ਔਰ ਮੇਰੇ ਨੰਗੇਜ ਦਾ ਵੀ ਪਤਾ ਹੈ, ਕੀ ਢਕਣਾ ਇੱਥੇ, ਕੀ ਢਕਣਾ। ਲੇਕਿਨ ਆਮ ਬੇਗਾਨਿਆਂ ਤੋਂ ਮਨੁੱਖ ਨੂੰ ਪਰਦਾ ਕਰਨਾ ਪੈਂਦਾ। ਪਰਦਾ ਇਸ ਗੱਲ ਦਾ ਸਬੂਤ ਹੈ, ਬੁਰਕਾ ਇਸ ਗੱਲ ਦਾ ਸਬੂਤ ਹੈ ਕੋਈ ਸਾਹਮਣੇ ਓਪਰਾ ਹੈ, ਬੇਗਾਨਾ ਹੈ। ਭੈਣ ਭਰਾ ਦੇ ਸਾਹਮਣੇ ਬੁਰਕਾ ਨਹੀਂ ਕਰਦੀ, ਮਾਂ ਪੁੱਤ ਦੇ ਸਾਹਮਣੇ ਬੁਰਕਾ ਨਹੀਂ ਕਰਦੀ। ਆਪਣਾ ਹੈ, ਇਹ ਤੇ ਆਪਣਾ ਹੈ। ਅਗਰ ਮਨੁੱਖ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਇਸ ਦਾ ਛੁਪਾਣਾ ਹੀ ਇਸ ਗੱਲ ਦਾ ਸਬੂਤ ਹੈ ਸਾਹਮਣੇ ਓਪਰਾ ਹੈ, ਸਾਹਮਣੇ ਕੋਈ ਬੇਗਾਨਾ ਹੈ। ਆਪਣੇ ਦੇ ਸਾਹਮਣੇ ਤੇ ਮਨੁੱਖ ਸਭ ਕੁਝ ਉਘਾੜ ਕੇ ਰੱਖ ਦਿੰਦਾ ਹੈ। ਉਹਦਾ ਜੀ ਕਰਦਾ ਹੈ ਆਪਣਾ ਸੀਨਾ ਵੀ ਚੀਰ ਕੇ ਇਹਦੇ ਅੱਗੋਂ ਰੱਖ ਦਿਆਂ, ਲੇਕਿਨ ਬੇਗਾਨੇ ਦੇ ਪ੍ਰਤੀ ਤੇ ਬੜਾ ਸਾਵਧਾਨ ਹੁੰਦਾ ਹੈ, ਕਿਧਰੇ ਇਸ ਦੀਆਂ ਨਜ਼ਰਾਂ ਮੇਰੇ ਸੀਨੇ ਤੱਕ ਨਾ ਪਹੁੰਚਣ, ਇਹ ਕਿਧਰੇ ਮੇਰੇ ਅੰਦਰ ਝਾਤ ਨਾ ਮਾਰੇ। ਤੋ ਜਿੱਥੇ ਭਾਈਚਾਰਾ ਬਣ ਜਾਏ ਉੱਥੇ ਸਭ ਕੁਝ ਖੋਲ ਕੇ ਰੱਖ ਦਿੱਤਾ ਜਾਂਦਾ ਹੈ, ਔਰ ਜਿੱਥੇ ਪਰਦਾ ਪਾਣਾ ਪਏ, ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਤੇ ਸਾਹਮਣੇ ਸਾਰੇ ਬੇਗਾਨੇ ਨੇ, ਓਪਰੇ ਨੇ, ਔਰ ਜਿਸ ਤੇ ਪਰਦਾ ਪਾਇਆ ਜਾ ਰਿਹਾ ਹੈ ਕੋਈ ਚੰਗਾ ਵੀ ਨਹੀਂ ਹੋਵੇਗਾ। ਹਮੇਸ਼ਾ ਜ਼ਖਮਾਂ ਤੇ ਪੱਟੀ ਬੰਨਣ ਦੀ ਲੋੜ ਪੈਂਦੀ ਹੈ, ਹਮੇਸ਼ਾ ਸਰੀਰ ਦਾ ਦਾਗੀ ਥਾਂ ਛੁਪਾਉਣਾ ਪੈਂਦਾ ਹੈ, ਹਮੇਸ਼ਾ ਸਰੀਰ ਦੇ ਅਪੰਗ ਹਿੱਸੇ ਨੂੰ ਹੀ ਢਕਣਾ ਪੈਂਦਾ ਹੈ, ਛੁਪਾਉਣਾ ਪੈਂਦਾ ਹੈ, ਦੂਸਰੇ ਤੋਂ ਲੁਕਾਉਣਾ ਪੈਂਦਾ ਹੈ। ਜੋ ਕੁਝ ਵੀ ਲੁਕਾਉਣਾ ਚਾਹੁੰਦੇ ਹਾਂ, ਛੁਪਾਉਣਾ ਚਾਹੁੰਦੇ ਹਾਂ, ਇਤਨੀ ਗੱਲ ਤੇ ਸਪਸ਼ਟ ਹੈ ਉਹ ਠੀਕ ਨਹੀਂ ਹੋਵੇਗਾ। ਗੰਦਗੀ ਨੂੰ ਢੱਕਣ ਦੀ ਲੋੜ ਹੈ, ਬਿਸ਼ਟਾ ਨੂੰ ਢੱਕਣ ਦੀ ਲੋੜ ਹੈ, ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਕੋਈ ਲੋੜ ਨਹੀਂ। ਨਗਨਤਾ ਨਿਰਦੋਸ਼ਤਾ ਦਾ ਸਬੂਤ ਹੈ। ਨਿਰਦੋਸ਼ ਹੈ, ਨਗਨ ਹੈ, ਨਗਨ ਹੈ, ਨਿਰਦੋਸ਼ ਹੈ, ਗੁਨਾਹਗਾਰ ਹੈ, ਢਕਿਆ ਹੋਇਆ ਹੈ, ਔਰ ਢਕਿਆ ਹੋਣਾ ਇਸ ਗੱਲ ਦਾ ਸਬੂਤ ਹੈ ਗੁਨਾਹਗਾਰ ਹੈ। ਗੁਨਾਹ ਨੂੰ ਢਕਣਾ ਪੈਂਦਾ ਹੈ। ਇੱਕ ਮਾਸੂਮ ਬੱਚੇ ਦਾ ਜਨਮ ਹੋਇਆ ਹੈ, ਨੰਗਾ ਹੈ, ਪਰ ਇਸ ਦੀ ਨਗਨਤਾ ਦੇ ਨੰਗੇਜਪਣਾ ਨਹੀਂ ਹੈ। ਇਸ ਦਾ ਨੰਗਾ ਸਰੀਰ ਲੋਭ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਇਸ ਦਾ ਨੰਗਾ ਸਰੀਰ ਵਾਸ਼ਨਾ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਇਸ ਦਾ ਨੰਗਾ ਸਰੀਰ ਕਾਮ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਜਦ ਕਿ ਕਈਆਂ ਦੇ ਢਕੇ ਹੋਏ ਸਰੀਰ ਵੀ ਪ੍ਰਦਰਸ਼ਨੀ ਕਰਦੇ ਨੇ।
ਗੰਦਗੀ ਤੇ ਚੱਦਰ ਪਾਈ ਹੈ, ਚੱਦਰ ਦੇ ਚੋਂ ਵੀ ਬਦਬੂ ਬਾਹਰ ਆ ਗਈ ਹੈ, ਚੱਦਰ ਦੇ ਚੋਂ ਵੀ ਗੰਦ ਬਾਹਰ ਆ ਗਈ ਹੈ। ਤੋ ਇਹ ਦੌਰ, ਇਹ ਸਮਾਂ, ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਲਾਲ, ਔਰ ਇਹ ਸ਼ਬਦ ਉਚਾਰਨ ਕਰ ਰਹੇ ਨੇ ਮਰਦਾਨੇ ਦੇ ਪ੍ਰਤੀ। ਮਰਦਾਨੇ ਦੇ ਸਾਹਮਣੇ ਇਸ ਯੁੱਗ ਦੀ ਨਗਨਤਾ ਸਤਿਗੁਰ ਪੇਸ਼ ਕਰ ਰਹੇ ਨੇ। ਹਾਲਾਂਕਿ ਯੁੱਗ ਨੇ ਆਪਣੇ ਆਪ ਨੂੰ ਢਕਿਆ ਹੈ, ਬਹੁਤ ਢਕਿਆ ਹੈ, ਬੜਾ ਢਕਿਆ ਹੈ। ਇੱਕ ਜ਼ਮਾਨਾ ਤੇ ਐਸਾ ਵੀ ਸਾਡੇ ਦੇਸ਼ ਦੇ ਲੰਘਿਆ ਹੈ ਕਿ ਅਸੀਂ ਧਾਰਮਿਕ ਪੁਰਸ਼ਾਂ ਦੀਆਂ ਮੂਰਤੀਆਂ ਵੀ ਨਗਨ ਬਣਾਈਆਂ, ਧਾਰਮਿਕ ਮੰਦਰਾਂ ਦੇ ਵਿੱਚ ਵੀ ਨਗਨ ਮੂਰਤੀਆਂ ਬਣਾਈਆਂ, ਔਰ ਬੜੇ ਬੜੇ ਸਾਧੂਆਂ ਦੇ ਟੋਲੇ ਵੀ ਚਲੇ, ਨਾਂਗੇ ਸਾਧੂ, ਨੰਗੇ ਸਾਧੂ। ਸਾਧੂ ਹੋਣ ਦੀ ਪਹਿਚਾਣ ਨੰਗਾ ਹੈ, ਇਹਦੇ ਕੋਲ ਢੱਕਣ ਵਾਸਤੇ ਕੁਝ ਵੀ ਨਹੀਂ। ਢੱਕਣ ਵਾਸਤੇ ਕੁਝ ਨਹੀਂ, ਇਸ ਦਾ ਇਹ ਮਤਲਬ ਨਹੀਂ ਕਿ ਇਹਦੇ ਕੋਲ ਕੱਪੜੇ ਨਹੀਂ ਨੇ। ਨਹੀਂ, ਐਸੀ ਕੋਈ ਗੰਦਗੀ ਇਸ ਦੇ ਕੋਲ ਨਹੀਂ ਜਿਸ ਨੂੰ ਇਹ ਢਕੇ। ਫੁੱਲ ਨੰਗੇ ਹੀ ਠੀਕ ਰਹਿੰਦੇ ਨੇ। ਪਰ ਜੈਸੇ ਜੈਸੇ ਮਨੁੱਖ ਦੇ ਛਿੱਦਰ ਵੱਧਦੇ ਗਏ, ਜ਼ਖਮ ਵੱਧਦੇ ਗਏ, ਪੱਟੀਆਂ ਵੀ ਵੱਧਦੀਆਂ ਗਈਆਂ, ਔਰ ਜਦ ਸਾਰਾ ਹੀ ਸਰੀਰ ਜ਼ਖਮੀ ਹੋ ਗਿਆ ਤਾਂ ਸਾਰਾ ਸਰੀਰ ਪੱਟੀਆਂ ਨਾਲ ਭਰ ਗਿਆ। ਕੱਪੜੇ ਨਹੀਂ ਪਹਿਨੇ ਹੋਏ, ਜ਼ਖਮਾਂ ਦੇ ਉੱਤੇ ਪੱਟੀਆਂ ਬੰਨੀਆਂ ਹੋਈਆਂ ਨੇ। ਹਕੀਕਤ ਇਹ ਹੈ। ਹਮਾ ਤਨ ਦਾਗਦਾਰ ਸ਼ੁਦਮ ਪੁੰਬਾ ਕੁਜਾ ਕੁਜਾ ਨੇਹਮ। ਇਹ ਸੂਫੀ ਸੰਤ ਕਹਿੰਦਾ ਹੈ, ਰੋਮ ਰੋਮ ਜ਼ਖਮੀ ਹੈ, ਕਿੱਥੇ ਕਿੱਥੇ ਮੈਂ ਪੁੰਬਾ ਰੱਖਾਂ ਤੇ ਪੱਟੀ ਬੰਨਾਂ, ਤੇ ਜੇ ਮੈਂ ਪੱਟੀਆਂ ਇਤਨੀਆਂ ਬੰਨਾਂ ਰੋਮ ਰੋਮ ਦੇ ਉੱਤੇ, ਤੇ ਪੱਟੀਆਂ ਤੇ ਮੇਰਾ ਲਿਬਾਸ ਬਣ ਜਾਣਗੀਆਂ, ਪੱਟੀਆਂ ਮੇਰਾ ਪਹਿਰਾਵਾ ਬਣ ਜਾਣਗੀਆਂ। ਗੁਨਾਹ ਨੂੰ ਢੱਕਣ ਲਈ ਜੋ ਕੱਪੜੇ ਪਹਿਨੇ, ਉਹ ਕੱਪੜੇ ਲਿਬਾਸ ਬਣ ਗਏ, ਉਹ ਕੱਪੜੇ ਫੈਸ਼ਨ ਬਣ ਗਏ, ਉਹ ਕੱਪੜੇ ਸਮਾਜ ਦਾ ਅੰਗ ਬਣ ਗਏ। ਵਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਅਹਿਸਾਸ ਪਸ਼ੂਆਂ 'ਚ ਨਹੀਂ ਪੈਦਾ ਹੋਇਆ। ਵਿਸਮਾਦ ਨਾਂਗੇ ਫਿਰੇ ਜੰਤ। ਮਹਾਰਾਜ ਕਹਿੰਦੇ ਨੇ, ਮੈਂ ਤੇ ਬਿਸਮਾਦ ਹੋ ਜਾਂਦਾ, ਪਸ਼ੂ ਨੰਗੇ ਹੀ ਘੁੰਮ ਰਹੇ ਨੇ, ਇਹਨਾਂ ਦੀ ਨਗਨਤਾ ਲੋਭ ਦੀ ਪ੍ਰਦਰਸ਼ਨੀ ਨਹੀਂ ਕਰਦੀ, ਇਹਨਾਂ ਦੀ ਨਗਨਤਾ ਹੰਕਾਰ ਦੀ ਪ੍ਰਦਰਸ਼ਨੀ ਨਹੀਂ ਕਰਦੀ, ਇਹਨਾਂ ਦੀ ਨਗਨਤਾ ਵਾਸਨਾ ਦੀ ਪ੍ਰਦਰਸ਼ਨੀ ਨਹੀਂ ਕਰਦੀ। ਮਨੁੱਖਤਾ ਦੇ ਆਦਿ ਕਾਲ ਦੇ ਵਿੱਚ ਮਨੁੱਖ ਜਦ ਨਿਰਦੋਸ਼ ਸੀ, ਇਤਨਾ ਹੀ ਨਿਰਦੋਸ਼ ਜੈਸੇ ਕਿ ਪਸ਼ੂ ਤੇ ਪੰਛੀ ਨੇ, ਕੱਪੜਿਆਂ ਦੀ ਲੋੜ ਨਹੀਂ ਸੀ, ਦੋਸ਼ ਵੱਧਦੇ ਗਏ, ਕੱਪੜੇ ਵੱਧਦੇ ਗਏ, ਸਹਿਜੇ ਸਹਿਜੇ ਸਮਾਜ ਦਾ ਹਿੱਸਾ ਬਣ ਗਏ ਕੱਪੜੇ। ਜੋ ਕੱਪੜੇ ਪਹਿਨ ਰਿਹਾ ਹੈ ਭਲੇ ਮਾਨਸ ਹੈ, ਨਿਰਦੋਸ਼ ਹੈ, ਹੁਣ ਨੰਗਾ ਦੋਸ਼ੀ ਕਹਿਲਾਉਣ ਲੱਗ ਪਿਆ। ਇਸ ਵਾਸਤੇ ਦੋਸ਼ੀ ਮਨੁੱਖ ਨੂੰ ਅਸੀਂ ਕਹਿ ਦਿੰਦੇ ਹਾਂ ਬੜਾ ਨੰਗਾ ਮਨੁੱਖ ਹੈ, ਇਹ ਤੇ ਬੜਾ ਨੰਗਾ ਹੈ। ਕਮਾਲ ਦੀ ਗੱਲ, ਇੱਕ ਦੌਰ ਐਸਾ ਲੰਘਿਆ, ਇਹ ਤੇ ਬਹੁਤ ਗੁਨਾਹਗਾਰ ਹੈ, ਸਭ ਕੁਝ ਢੱਕ ਕੇ ਰੱਖਿਆ ਹੈ, ਢਕਿਆ ਹੋਇਆ ਹੈ। ਪਰਿਭਾਸ਼ਾ ਬਦਲ ਗਈ, ਇਹ ਤੇ ਬਹੁਤ ਨੰਗਾ ਹੈ, ਇਹ ਤੇ ਬਹੁਤ ਨੰਗਾ ਹੈ। ਵਕਤ ਦਾ ਤਕਾਜ਼ਾ, ਸਮੇਂ ਦਾ ਪ੍ਰਭਾਵ। ਤੋ ਇਹ ਸ਼ਬਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ। ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ। ਇੱਕ ਗੱਲ ਆਮ ਪ੍ਰਚਲਤ ਹੈ, ਸ਼ਰਾਬੋ ਕਬਾਬ। ਕਬਾਬ ਨਾਲ ਸ਼ਰਾਬ ਜੁੜ ਗਈ, ਸ਼ਰਾਬ ਨਾਲ ਕਬਾਬ ਜੁੜ ਗਿਆ। ਐਸਾ ਕਿਉਂ? ਸ਼ਰਾਬ ਔਰ ਹਲਵਾ ਇੰਜ ਨਹੀਂ ਕਹਿੰਦੇ, ਸ਼ਰਾਬ ਔਰ ਮਿਠਾਈ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਰੋਟੀ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਅੰਬ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਕਬਾਬ। ਲੱਗਦਾ ਹੈ ਕੁਝ ਜ਼ਰੂਰ ਚੋਲੀ ਦਾਮਨ ਦਾ ਸਾਥ ਹੈ। ਅਗਰ ਸਾਥ ਨਾ ਹੁੰਦਾ ਤਾਂ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ, ਸ਼ਰਾਬ ਔਰ ਦੁੱਧ, ਸ਼ਰਾਬ ਔਰ ਦਹੀਂ, ਸ਼ਰਾਬ ਔਰ ਘੀ, ਐਸਾ ਨਹੀਂ ਕਹਿੰਦੇ, ਜਦ ਕਿ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਨੇ। ਸ਼ਰਾਬ ਔਰ ਕਬਾਬ, ਕਬਾਬ ਨੂੰ ਸ਼ਰਾਬ ਚਾਹੀਦੀ ਹੈ।